ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ਼ਬਦ ਹੈ ਜੀ ਨੌਵੇਂ ਪਾਤਸ਼ਾਹੀ ਦਾ, ਧਨਾਸਰੀ ਧਨਾਸਰੀ ਮਹੱਲਾ ਨੌਵਾਂ। ਅੰਗ ਨੰਬਰ ਹੈ ਜੀ ਛੇ ਸੌ ਪਚਾਸੀ, ਛੇ ਸੌ ਪਚਾਸੀ। ਧਨਾਸਰੀ ਮਹੱਲਾ ਨੌਵਾਂ। ਗੁਰੂ ਸਾਹਿਬ ਇਸ ਸ਼ਬਦ ਵਿੱਚ ਦੇਖੋ ਕੁਐਸਚਨ ਆਨਸਰ ਨੇ ਸਾਰੇ, ਔਰ ਬੜਾ ਹੀ ਸੌਖਾ ਸ਼ਬਦ ਹੈ। ਵੈਸੇ ਤੇ ਸਾਰੀ ਗੁਰਬਾਣੀ ਥੋੜੀ ਬਹੁਤੀ ਵਿੱਚੋਂ ਸੰਸਕ੍ਰਿਤ ਸ਼ਲੋਕ ਥੋੜੇ ਜਿਹੇ ਔਖੇ ਆਉਂਦੇ ਨੇ, ਕੁਛ ਬਾਣੀ ਕਹਿ ਲਓ ਕਿ ਪੰਜ ਜਾਂ ਸੱਤ ਪਰਸੈਂਟ ਜਿਹੜੀ ਕਿ ਥੋੜੀ ਜਿਹੀ ਜ਼ਿਆਦਾ ਮਤਲਬ ਕਿ ਧਿਆਨ ਮੰਗਦੀ ਹੈ, ਜ਼ਿਆਦਾ ਮਤਲਬ ਕਿ ਇਕਾਗਰਤਾ ਮੰਗਦੀ ਹੈ ਕਿ ਜਦੋਂ ਅਸੀਂ ਵਿਚਾਰਨ ਚੱਲੀਏ ਤੇ ਥੋੜਾ ਜਿਹਾ ਟਾਈਮ ਜ਼ਿਆਦਾ ਚਾਹੀਦਾ। ਬਾਕੀ ਗੁਰੂ ਸਾਹਿਬ ਨੇ ਨਾ ਬੜੀ ਸੌਖੀ ਸਾਡੀ ਰੋਜ਼ਮਰਰਾ ਦੀ ਜ਼ਿੰਦਗੀ ਵਿੱਚ ਕੰਮ ਵਾਲੇ ਕੰਮ, ਜਿਹੜੀਆਂ ਗੱਲਾਂ ਸਾਡੀ ਜ਼ਿੰਦਗੀ 'ਚ ਲੋੜ ਨੇ ਨਾ, ਉਹਨਾਂ ਦੀ ਚੀਜ਼ਾਂ ਦੇ ਕੇ ਨਾ, ਉਹਨਾਂ ਦਾ ਮਤਲਬ ਕਿ ਐਗਜ਼ਾਮਪਲਸ ਦੇ ਕੇ ਸਾਨੂੰ ਬੜਾ ਸੌਖਾ ਸਮਝਾਉਣਾ ਕੀਤਾ ਕਿ ਤਾਂ ਕਿ ਹਰ ਬੰਦੇ ਨੂੰ ਇਸ ਚੀਜ਼ ਦੀ ਸਮਝ ਆ ਸਕੇ ਗੁਰਬਾਣੀ ਦੀ। ਪਰ ਉਹ ਅਸੀਂ ਨਾ ਜਦੋਂ ਗੁਰਬਾਣੀ ਦੀ ਗੱਲ ਆਉਂਦੀ, ਅਸੀਂ ਇੰਨੇ ਅਵੇਸਲੇ ਹੋ ਜਾਂਦੇ ਹਾਂ, ਜੀ ਇਹ ਤਾਂ ਅਗੰਮੀ ਬਾਣੀ ਹੈ ਜੀ, ਇਹ ਤਾਂ ਜੀ ਕਿਸੇ ਕਿਸੇ ਦੇ ਸਮਝ। ਜੇ ਜੇ ਇੰਨੀ ਔਖੀ ਸੀਗੀ, ਅਗੰਮੀ ਬਾਣੀ ਸੀਗੀ, ਮਤਲਬ ਕਿ ਨਾ ਕਿਸੇ ਦੇ ਸਮਝ ਆਉਣੀ, ਤੇ ਗੁਰੂ ਸਾਹਿਬ ਸਾਨੂੰ ਕਿਉਂ ਦੇ ਕੇ ਗਏ? ਇੰਨੀ ਉਹਨਾਂ ਨੇ ਮਿਹਨਤ ਕੀਤੀ, ਇੰਨੀਆਂ ਆਪਣਾ ਕਹਿੰਦੀਆਂ ਇੰਨੀਆਂ ਸ਼ਹਾਦਤਾਂ ਹੋਈਆਂ, ਇੰਨੀਆਂ ਔਖਿਆਈਆਂ ਝੱਲੀਆਂ ਗੁਰੂ ਸਾਹਿਬ ਨੇ, ਤੇ ਜੇ ਕਿਸੇ ਦੇ ਸਮਝ ਹੀ ਨਹੀਂ ਆਣੀ ਸੀ। ਗੁਰੂ ਸਾਹਿਬ ਨੇ ਜਿੰਨੀ ਵੀ ਗੁਰਬਾਣੀ ਹੈ ਨਾ, ਵੇ ਆਫ ਲਾਈਫ ਹੈ। ਮੇਰੀ ਜ਼ਿੰਦਗੀ ਵਿੱਚ ਹਰ ਗੱਲ, ਹਰ ਚੀਜ਼ ਕੰਮ ਆਉਣ ਵਾਲੀ ਹੈ, ਔਰ ਕੋਈ ਐਸਾ ਕੁਐਸਚਨ ਨਹੀਂ ਹੈ ਜਿਹੜਾ ਗੁਰੂ ਸਾਹਿਬ ਸਾਨੂੰ ਜਵਾਬ ਨਹੀਂ ਦਿੰਦੇ ਗੁਰਬਾਣੀ ਦੇ ਨਾਲ। ਬਸ਼ਰਤੇ ਇਹ ਹੈ ਕਿ ਵੀ ਮੈਂ ਆਪ ਗੁਰਬਾਣੀ ਨੂੰ ਪੜ੍ਹ ਕੇ, ਵਿਚਾਰ ਕੇ ਤੇ ਗੁਰੂ ਸਾਹਿਬ ਕੋਲੋਂ ਆਪ ਸਮਝਣੇ ਦੀ ਕੋਸ਼ਿਸ਼ ਕਰਾਂ, ਗੁਰੂ ਸਾਹਿਬ ਮੈਨੂੰ ਸਮਝ ਨਹੀਂ ਆ ਰਹੀ, ਤੁਸੀਂ ਸਮਝਾਣਾ ਕਰੋ ਗੁਰਬਾਣੀ ਦੇ ਗੁਰਬਾਣੀ ਦੀ ਰੋਸ਼ਨੀ ਵਿੱਚ। ਤਾਂ ਗੁਰੂ ਸਾਹਿਬ ਨੇ ਬਹੁਤ ਸਿੰਪਲ ਤੇ ਸਾਡੀ ਰੋਜ਼ਮਰਰਾ ਦੀ ਜ਼ਿੰਦਗੀ ਵਿੱਚ ਕੰਮ ਆਉਣੀਆਂ ਵਾਲੀ ਚੀਜ਼ਾਂ, ਰੂਟੀਨ ਲਾਈਫ ਵਿੱਚ ਅਸੀਂ ਕੀ ਕਰਨਾ ਹੈ, ਕਿਸ ਤਰ੍ਹਾਂ ਜੀਵਨ ਜ਼ਿੰਦਗੀ ਜੀਣੀ ਹੈ, ਕਿਸ ਤਰ੍ਹਾਂ ਰਿਸ਼ਤੇ ਜੀਣੇ ਹੈ, ਕਿਸ ਤਰ੍ਹਾਂ ਆਪਣੇ ਆਪ ਨੂੰ ਖੁਸ਼ੀਆਂ ਦੇਣੀਆਂ, ਵਿਕਾਸ ਦੇਣਾ, ਖੇੜਾ ਦੇਣਾ, ਸਮਾਜ ਸੋਹਣਾ ਬਣਾਉਣਾ ਹੈ, ਘਰ ਸੋਹਣਾ ਬਣਾਉਣਾ ਹੈ, ਆਪਣੇ ਰਿਸ਼ਤੇ ਜਿਹੜੇ ਮਤਲਬ ਕਿ ਇੰਨੇ ਹੁਣ ਟੁੱਟ ਚੁੱਕੇ ਆ, ਨੂੰ ਬਿਖਰ ਚੁੱਕੇ ਆ, ਉਹਨਾਂ ਨੂੰ ਕਿਵੇਂ ਸਟਰੋਂਗ ਬਣਾਉਣਾ ਹੈ, ਕਿਵੇਂ ਇੱਕ ਮੁੱਠ ਰਹਿਣਾ ਹੈ, ਕਿਵੇਂ ਅਸੀਂ ਔਖਿਆਈ ਵਿੱਚ ਘਬਰਾਉਣਾ ਨਹੀਂ ਹੈ, ਕਿਵੇਂ ਚੜ੍ਹਦੀ ਕਲਾ ਰੱਖਣੀ ਹੈ, ਕਿਵੇਂ ਆਪਣੇ ਮਨ ਨੂੰ ਉਚਾਈਆਂ ਵੱਲ ਲੈ ਕੇ ਜਾਣਾ ਹੈ, ਕਿਵੇਂ ਸੁਰਤ ਜਦੋਂ ਅਸੀਂ ਨੀਵਾਂ ਸੋਚਦੇ ਹਾਂ ਤੇ ਸਾਡੇ ਅੰਦਰ ਕੀ ਕੀ ਗੜਬੜ ਹੁੰਦੇ ਨੇ, ਕੀ ਕੀ ਨੈਗੇਟਿਵ ਤੇ ਪੋਜ਼ਿਟਿਵ ਜਿਹੜਾ ਸਾਡੇ ਅੰਦਰ ਚੱਲਦਾ ਰਹਿੰਦਾ ਹੈ, ਸਾਡੇ ਸਾਡੇ ਥਾਟਸ ਚੱਲਦੇ ਰਹਿੰਦੇ ਨੇ, ਸਾਰਿਆਂ ਬਾਰੇ ਗੁਰੂ ਸਾਹਿਬ ਨੇ ਬੜੀ ਖੁੱਲ੍ਹ ਕੇ ਸਾਨੂੰ ਸਮਝਾਣਾ ਕੀਤਾ। ਸੋ ਆਈਏ ਆਪਣੇ ਸ਼ਬਦ ਵੱਲ। ਗੁਰੂ ਸਾਹਿਬ ਕੀ ਕਹਿ ਰਹੇ ਨੇ? ਧਨਾਸਰੀ ਮਹੱਲਾ ਨੌਵਾਂ।
ਅਬ ਮੈਂ ਕੌਣ ਉਪਾਇ ਉਪਾਵ ਕਰੂੰ। ਕਹਿੰਦੇ ਹੁਣ ਮੈਂ ਕਿਹੜਾ ਤਰੀਕਾ, ਪਹਿਲੀ ਗੱਲ ਆ ਗਈ ਵੀ ਹੁਣ ਮੈਂ ਕਿਹੜਾ ਤਰੀਕਾ ਅਪਣਾਵਾਂ, ਕਿਹੜਾ ਕਿਹੜਾ ਯਤਨ ਕਰਾਂ, ਕਿਹੜਾ ਤਰੀਕਾ ਅਪਣਾਵਾਂ, ਕਿਹੜੀ ਜੁਗਤ ਅਪਣਾਵਾਂ ਤਾਂ ਕਿ ਮੈਂ ਇਹਨਾਂ ਚੀਜ਼ਾਂ ਤੋਂ ਛੁੱਟ ਸਕਾਂ ਜਿਹੜੀਆਂ ਅਗਲੀਆਂ ਪੰਕਤੀਆਂ ਚ ਗੁਰੂ ਸਾਹਿਬ, ਇਹ ਕੁਐਸਚਨ ਹੈ, ਕਿਹੜਾ ਤਰੀਕਾ। ਅਸੀਂ ਕਈ ਵਾਰ ਕਹਿੰਦੇ ਨਾ ਆਮ ਕੋਈ ਗੱਲ, ਅੱਛਾ ਇਹ ਕੰਮ ਕਿਵੇਂ ਹੋਏਗਾ, ਅੱਛਾ ਇਹ ਕੰਮ ਐਵੇਂ ਹੋਏਗਾ, ਸਾਨੂੰ ਸਾਹਮਣੇ ਵਾਲੇ ਕਹੇਗਾ ਇਹਨੂੰ ਐਵੇਂ ਕਰੀ, ਠੀਕ ਹੈ ਨਾ। ਇਸ ਤਰ੍ਹਾਂ ਹੀ ਗੁਰੂ ਸਾਹਿਬ ਸਾਨੂੰ ਸਮਝਾਉਣਾ ਕਰ ਰਹੇ ਨੇ ਵੀ ਹੁਣ ਤੂੰ ਕਿਹੜੇ ਕਿਹੜੇ ਉਪਾਅ ਕਰ ਸਕਦਾ, ਕਿਹੜਾ ਤਰੀਕਾ। ਅੱਛਾ ਬਾਹਰੀ ਕੋਈ ਤਰੀਕਾ ਨਹੀਂ ਹੈ ਕਿ ਉੱਥੇ ਦੀਵਾ ਜਗਾਉਣਾ, ਉੱਥੇ ਮੋਮਬੱਤੀ ਜਗਾਉਣੀ ਹੈ, ਵਰਤ ਰੱਖਣਾ ਹੈ, ਚੰਦਰਮਾ ਨੂੰ ਪਾਣੀ ਦੇਣਾ, ਸਵੇਰੇ ਪਾਣੀ ਦੇਣਾ, ਸ਼ਾਮੀ ਦੇਣਾ, ਪੁੱਠੇ ਸੋਣਾ, ਸਿੱਧਾ ਸੋਣਾ, ਨਹੀਂ, ਐਸਾ ਕੁਛ ਨਹੀਂ ਹੈ। ਨਾ ਸਰੀਰ ਨੂੰ ਕਸ਼ਟ ਦੇਣਾ, ਤੁਸੀਂ ਸੋਫੇ ਤੇ ਬੈਠੇ, ਤੁਸੀਂ ਬੈੱਡ ਤੇ ਬੈਠੇ, ਤੁਸੀਂ ਜਿੱਥੇ ਮਰਜ਼ੀ ਬੈਠੋ, ਤੁਸੀਂ ਵਾਸ਼ਰੂਮ ਵਿੱਚ ਹੋਵੋ। ਗੁਰੂ ਸਾਹਿਬ ਤੇ ਬੜੇ ਸਿੰਪਲ ਤਰੀਕੇ ਨਾਲ, ਸਿੰਪਲ ਵੇ ਨਾਲ ਕਹਿੰਦੇ ਨੇ ਅਬ ਮੈਂ ਕੌਣ ਉਪਾਵ ਕਰੂੰ। ਕਹਿੰਦੇ ਨੇ ਜਹ ਬਿਧ ਮਨ ਕੋ ਸੰਸਾ ਚੂਕੇ ਭਉ ਨਿਧ ਪਾਰ ਪਰੋ। ਰਹਾਉ, ਰਹਾਉ ਵਾਲੀ ਪੰਕਤੀ ਤੇ ਹਮੇਸ਼ਾ ਰੁਕੋ, ਪੋਜ਼ ਦਿਓ। ਇਹਦੇ ਵਿੱਚ ਸਾਰੇ ਸ਼ਬਦ ਦਾ ਤੱਤਸਾਰ ਕਹਿ ਲਓ ਕਿ ਪੂਰਾ ਨਿਚੋੜ ਪੰਕਤੀ ਵਿੱਚ ਛੁਪਿਆ ਹੁੰਦਾ, ਤਾਂ ਕਿ ਸਾਨੂੰ ਦੂਜੇ ਵਾਲੀਆਂ ਪੰਕਤੀਆਂ ਸਮਝ ਆ ਸਕਣ ਕਿ ਵੀ ਦੂਸਰੀ ਜਿਹੜੀਆਂ ਪੰਕਤੀਆਂ ਉਸ ਨੂੰ ਹੈਲਪ ਕਰ ਰਹੀਆਂ ਨੇ ਉਸ ਸ਼ਬਦ ਨੂੰ, ਉਹ ਦੋ ਪੰਕਤੀਆਂ ਨੂੰ ਖੋਲ੍ਹਣੇ ਵਾਸਤੇ। ਜਿਹੜੀ ਰਹਾਉ ਵਾਲੀ ਪੰਕਤੀ ਨੂੰ ਹਮੇਸ਼ਾ ਇੱਕ ਵਾਰ ਨਹੀਂ ਸਮਝ ਆਈ ਦੋ ਵਾਰ ਪੜ੍ਹੋ। ਸਹਿਜ ਪਾਠ ਦਾ ਮਤਲਬ ਹੀ ਇਹੀ ਹੁੰਦਾ, ਦੋ ਵਾਰ ਨਹੀਂ ਸਮਝ ਆਈ ਤਿੰਨ, ਚਾਰ, ਪੰਜ, ਛੇ, ਭਾਵੇਂ ਦਸ ਵਾਰ ਪੜ੍ਹੋ, ਭਾਵੇਂ ਉਸ ਤੋਂ ਪਹਿਲਾਂ ਸਾਨੂੰ ਸ਼ਬਦ ਦੇਖਣਾ ਪਵੇ ਕਿ ਇਸ ਤੋਂ ਪਹਿਲਾਂ ਕਿਹੜਾ ਸ਼ਬਦ ਸੀ, ਕੀ ਚੱਲ ਰਿਹਾ, ਕੀ ਗੁਰੂ ਸਾਹਿਬ ਸਾਨੂੰ ਸਮਝਾਉਣਾ ਕਰ ਰਹੇ ਨੇ। ਇਹਦੇ ਵਿੱਚ ਕਹਿ ਰਹੇ ਨੇ ਅਬ ਮੈਂ ਕੌਣ ਉਪਾਵ ਕਰੂੰ, ਮੈਂ ਕਿਹੜਾ ਯਤਨ ਕਰਾਂ, ਮੈਂ ਕਿਹੜਾ ਤਰੀਕਾ ਅਪਣਾਵਾਂ, ਜੇ ਬਿਧ ਮਨ ਕੋ ਸੰਸਾ ਚੂਕੇ ਭਉ ਨਿਧ ਪਾਰ ਪਰੋ। ਹੁਣ ਇੱਥੇ ਇੱਕ ਤੇ ਮਨ ਦੇ ਸੰਸਿਆਂ ਦੀ ਗੱਲ ਆ ਗਈ ਹੈ। ਕਹਿੰਦੇ ਨੇ ਜਿਹ ਬਿਧ ਮਨ ਕੋ ਸੰਸਾ ਚੂਕੇ। ਸੰਸਾ ਦਾ ਮਤਲਬ ਹੁੰਦਾ ਹੈ, ਸੰਸਾ, ਸੰਸਾ ਦਾ ਮਤਲਬ ਹੁੰਦਾ ਹੈ ਵੀ ਸੰਸਾ ਦਾ ਮਤਲਬ ਹੈ ਕਿ ਅਸੀਂ ਡਰੇ ਰਹਿੰਦੇ ਹਾਂ, ਸਹਿਮ ਵਿੱਚ ਰਹਿਣਾ, ਡਰ ਵਿੱਚ ਰਹਿਣਾ, ਤੋਖਲੇ ਵਿੱਚ ਰਹਿਣਾ। ਸਾਨੂੰ ਇਹ ਨਹੀਂ ਹੁੰਦਾ ਜਿਵੇਂ ਸਾਰਾ ਦਿਨ ਅਸੀਂ ਸਾਡਾ ਆਪਣਾ ਮਨ ਕਰਕੇ ਹਾਏ ਇਹ ਨਾ ਹੋਵੇ, ਹਾਏ ਉਹ ਨਾ ਹੋਵੇ। ਸਾਨੂੰ ਜੋ ਵੀ ਕੁਦਰਤ ਪਰਮਾਤਮਾ ਨੇ ਜੋ ਵੀ ਸਾਨੂੰ ਦਾਤਾਂ ਦਿੱਤੀਆਂ ਹੁੰਦੀਆਂ ਨਾ, ਅਸੀਂ ਇੱਕ ਸਹਿਮ ਤੇ ਡਰ ਦੇ ਥੱਲੇ ਨਾ ਉਹਨਾਂ ਨੂੰ ਯੂਜ਼ ਕਰਦੇ ਹਾਂ। ਉਹਨਾਂ ਨੂੰ ਅਸੀਂ ਜੇ ਵਰਤਦੇ ਵੀ ਆ ਨਾ, ਇੱਕ ਡਰ ਹੁੰਦਾ ਤੇ ਇੱਕ ਸਹਿਮ ਹੁੰਦਾ ਕਿ ਵੀ ਮੇਰਾ ਬਿਜ਼ਨਸ ਹੈ ਉਹ ਨਾ ਚਲੇ ਜਾਏ, ਮੇਰੀ ਸਿਹਤ ਨਾ ਖਰਾਬ ਹੋ ਜਾਏ, ਮੇਰਾ ਘਰ ਨਾ ਚਲੇ ਜਾਏ, ਮੇਰੇ ਬੱਚੇ ਨੂੰ ਨਾ ਕੁਛ ਹੋ ਜਾਏ। ਮਤਲਬ ਕਿ ਕੁਛ ਵੀ ਅਸੀਂ ਵਰਤਦੇ ਆ ਨਾ, ਅਸੀਂ ਇੱਕ ਸਹਿਮ ਤੇ ਇੱਕ ਡਰ ਤੇ ਇੱਕ ਤੋਖਲੇ ਥੱਲੇ ਮਤਲਬ ਕਿ ਵਰਤਦੇ ਆ। ਅਸੀਂ ਖੁਸ਼ੀ ਨਹੀਂ ਰਹਿ, ਸਾਡੇ ਨਾ ਅੰਦਰ ਖੇੜਾ ਨਹੀਂ ਹੁੰਦਾ ਕਿਉਂਕਿ ਅਸੀਂ ਡਰ ਰਹਿਤ ਨਹੀਂ ਕਦੀ ਹੁੰਦੇ। ਪਰ ਸਾਨੂੰ ਨਾ ਗੁਰਬਾਣੀ ਨੇ ਨਾ ਸਾਨੂੰ ਡਰ ਰਹਿਤ ਕੀਤਾ। ਦੇਖੋ ਜਦੋਂ ਅਸੀਂ ਗੁਰਬਾਣੀ ਨੂੰ ਧਿਆਨ ਨਾਲ ਪੜਾਂਗੇ ਨਾ, ਗੁਰੂ ਸਾਹਿਬ ਦੇਖੋ ਜਿਹੜੀ ਸ਼ਹੀਦੀਆਂ ਹੋਈਆਂ ਕਿਵੇਂ ਹੋਈਆਂ, ਉਹ ਉਹ ਡਰ ਰਹਿਤ ਹੋ ਚੁੱਕੇ ਸੀਗੇ, ਉਹਨਾਂ ਨੇ ਆਪਾ ਤਿਆਗ ਦਿੱਤਾ ਸੀ, ਆਪਾ ਸਮਰਪਿਤ ਕਰਤਾ ਸੀਗਾ ਗੁਰੂ ਨੂੰ। ਗੁਰੂ ਦਾ ਮਤਲਬ ਗਿਆਨ ਹੈ, ਕਿਸੇ ਸਰੀਰ ਨੂੰ ਨਹੀਂ ਉਹਨਾਂ ਨੇ ਆਪਾ ਦਿੱਤਾ ਸੀਗਾ। ਹੁਣ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰੂ ਗਿਆਨ ਦੀਵਾ ਹੈ, ਪ੍ਰਕਾਸ਼ ਹੈ, ਗਿਆਨ ਹੈ, ਉਹ ਜਿਹੜਾ ਸਦਾ ਰਹਿਣ ਵਾਲਾ ਗਿਆਨ ਹੈ। ਉਹ ਐ ਨਹੀਂ ਕਿ ਹੁਣ ਹੈਗਾ ਦਸ ਸਾਲ, ਵੀਹ ਸਾਲ, ਸੌ ਸਾਲ ਬਾਅਦ ਨਹੀਂ ਹੋਏਗਾ, ਨਹੀਂ, ਉਹ ਤਾਂ ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਜਿਹੜਾ ਸੱਚ ਹੈ, ਗਿਆਨ ਹੈ, ਉਹ ਸਦਾ ਰਹਿਣ ਵਾਲਾ ਹੈ। ਗੁਰੂ ਤੇ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਜਿੰਨੀ ਵੀ ਅਸੀਂ ਬਾਣੀ ਪੜ੍ਹਦੇ ਹਾਂ, ਚਾਹੇ ਉਹ ਭਗਤਾਂ ਦੀ ਹੈ, ਭੱਟਾਂ ਦੇ ਸਵਈਏ ਨੇ, ਤਿੰਨ ਗੁਰਮੁਖਾਂ ਦੀ ਬਾਣੀ ਹੈ, ਉਹ ਮਤਲਬ ਕਿ ਗੁਰੂ ਗਿਆਨ ਸ਼ਬਦ ਸ਼ਬਦ ਜਿਹਦੇ ਤੋਂ ਸਾਨੂੰ ਗਿਆਨ ਪ੍ਰਾਪਤੀ ਹੁੰਦੀ ਹੈ, ਪ੍ਰਕਾਸ਼ ਦੀ ਪ੍ਰਾਪਤੀ ਹੁੰਦੀ ਹੈ, ਉਹਨੂੰ ਗਿਆਨ ਸਰੀਰ ਨਹੀਂ ਹੈ, ਕਿਉਂਕਿ ਜਿਹੜਾ ਅਕਾਲ ਪੁਰਖ ਹੈ ਉਹ ਵੀ ਸਰੀਰ ਨਹੀਂ ਹੈ। ਜਦੋਂ ਅਸੀਂ ਗੁਰਬਾਣੀ ਨੂੰ ਧਿਆਨ ਨਾਲ ਪੜ੍ਹਦੇ ਹਾਂ, ਰੂਪ ਨਾ ਰੇਖ ਨਾ ਰੰਗ ਕਿਛ ਤ੍ਰੈ ਗੁਣ ਤੇ ਪ੍ਰਭ ਹੈ, ਪਰ ਉਹ ਦੇਖੋ ਉਹਦਾ ਕੋਈ ਸਰੀਰ ਨਹੀਂ ਹੈ, ਪਰ ਉਹ ਸਾਰਿਆਂ ਵਿੱਚ ਸਰੀਰ ਦੇ ਰੂਪ ਵਿੱਚ, ਸਰੀਰ ਦੇ ਅੰਦਰ, ਸਾਡੇ ਅੰਤਰ ਆਤਮੇ ਤੇ ਸਾਰਿਆਂ ਵਿੱਚ ਵਸ ਰਿਹਾ ਹੋਵੇ, ਪਰ ਉਹਦਾ ਆਪ ਦਾ ਕੋਈ ਰੂਪ ਰੇਖ ਰੰਗ ਨਹੀਂ ਹੈਗਾ ਵੀ ਜਿਹੜਾ ਅਸੀਂ ਕਹੀਏ ਕਿ ਇੱਕ ਪਾਰਟਿਕੂਲਰ ਇੱਕ ਜਗ੍ਹਾ ਤੇ ਰਹਿੰਦਾ ਤੇ ਅਸੀਂ ਉਹਨੂੰ ਜਾ ਕੇ ਪਕੜ ਲਈਏ ਜਾਂ ਉਹਨੂੰ ਮਨਾ ਲਈਏ, ਉਹਦੇ ਪੈਰ ਫੜ ਲਈਏ, ਉਹਦੇ ਹੱਥ ਫੜ ਲਈਏ, ਉਹਦੀ ਖੁਸ਼ਾਮਦ ਕਰ ਲਈਏ ਕਿ ਉਹ ਖੁਸ਼ ਹੋ ਜਾਏਗਾ। ਨਹੀਂ, ਐਸਾ ਕੁਛ ਨਹੀਂ ਨਾ ਹੈਗਾ। ਇਹ ਗੁਰਮਤਿ ਗੁਰਮਤਿ ਦਾ ਪੱਕਾ ਕਹਿ ਲਓ ਸਿਧਾਂਤ ਹੈ, ਗੁਰਮਤਿ ਦਾ ਪੱਕਾ ਫਲਸਫਾ ਹੈ ਕਿ ਉਹ ਕੋਈ ਸਰੀਰ ਨਹੀਂ ਹੈ, ਉਹ ਗਿਆਨ ਰੂਪੀ ਹੈ, ਅਹ ਗੁਣ ਸਰੂਪ ਹੈ, ਨਿਯਮ ਸਰੂਪ ਹੈ। ਉਹਦੇ ਜਿਹੜੇ ਨਿਯਮ ਹੈ ਨਾ ਉਹ ਸੱਚੇ ਨੇ। ਗੁਰੂ ਸਾਹਿਬ ਕਹਿੰਦੇ ਨਾ ਵੀ ਉਹ ਆਪ ਸੱਚਾ ਹੈ, ਉਹਨੇ ਜੋ ਵੀ ਬਣਾਇਆ ਨਾ ਕੁਦਰਤ ਵਿੱਚ ਸਭ ਕੁਝ ਸੱਚਾ ਬਣਾਇਆ। ਤੇ ਇੱਥੇ ਕਹਿ ਰਹੇ ਨੇ ਜਹ ਬਿਧ ਮਨ ਕੋ ਸੰਸਾ ਚੂਕੇ ਭਉ ਨਿਧ ਪਾਰ ਪਰੂ। ਪਹਿਲਾ ਤੇ ਹੈ ਜੀ ਮੇਰੇ ਮਨ ਦੇ ਸੰਸੇ ਚੁੱਕ ਜਾਣ, ਮੇਰਾ ਸਹਿਮ ਖਤਮ ਹੋ ਜਾਏ, ਮੇਰਾ ਡਰ ਖਤਮ ਹੋ ਜਾਏ। ਤੇ ਦੂਜਾ ਕਹਿੰਦੇ ਨੇ ਭਉ ਨਿਧ ਪਾਰ ਪਰੂ, ਵੀ ਇਹ ਸੰਸਾਰ ਸਮੁੰਦਰ ਤੋਂ, ਇਹ ਭਉ ਦਾ ਮਤਲਬ ਇਸ ਡਰ ਤੋਂ ਮੈਂ ਕਿਵੇਂ ਛੁਟਕਾਰਾ ਪਾ ਸਕਾਂ। ਮੈਂ ਕਹਿ ਰਿਹਾ ਵੀ ਸਾਡੇ ਅੰਦਰ ਇੱਕ ਸਹਿਮ ਤੇ ਡਰ ਹੁੰਦਾ ਕਿ ਜੋ ਮੇਰੇ ਕੋਲ ਹੈਗਾ ਉਹ ਖਤਮ ਨਾ ਹੋ ਜਾਏ। ਅੱਛਾ, ਜਦੋਂ ਅਸੀਂ ਗੁਰਬਾਣੀ ਨੂੰ ਵਿਚਾਰਦੇ ਹਾਂ, ਜਦੋਂ ਸਾਡਾ ਮਨ ਸਟਰੋਂਗ ਹੁੰਦਾ, ਜਦੋਂ ਸਾਨੂੰ ਆਤਮਿਕ ਬਲ ਮਿਲਦਾ ਹੈ ਗੁਰੂ ਕੋਲੋਂ, ਫਿਰ ਸਾਨੂੰ ਨਾ ਅਸੀਂ ਇਹ ਚੀਜ਼ਾਂ ਵਰਤਦੇ ਹਾਂ ਨਾ, ਥੋੜੀਆਂ ਹੋ ਗਈਆਂ, ਬਹੁਤੀਆਂ ਹੋ ਗਈਆਂ, ਇੱਕ ਤੇ ਸਾਡੇ ਅੰਦਰ ਸਹਿਜ ਆ ਜਾਂਦਾ ਹੈ। ਜੇ ਥੋੜਾ ਹੈ ਤੇ ਸੰਤੋਖ ਹੈ, ਜੇ ਬਹੁਤਾ ਹੈ ਤਾਂ ਵੀ ਸੰਤੋਖ ਹੈ। ਬਲਕਿ ਅਸੀਂ ਨਾ ਫਿਰ ਇੱਕ ਇਹ ਲਾਈਨ ਜਿਹੀ ਸਾਡੀ ਲਾਈਫ ਹੋ ਜਾਂਦੀ ਹੈ, ਸਹਿਜ ਆ ਜਾਂਦਾ, ਇੱਕ ਮਤਲਬ ਕਿ ਟਿਕਾਵ ਆ ਜਾਣਾ, ਇੱਕ ਮਤਲਬ ਕਿ ਅੰਦਰ ਅੰਤਰਾਤਮੇ ਵੀ, ਚਾਹੇ ਗੁਰੂ ਸਾਹਿਬ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਹੈ ਵੀ ਦੁੱਖ ਸੁੱਖ ਤੋਂ ਉੱਪਰ ਉੱਠ ਜਾਣਾ, ਮਾਨ ਅਪਮਾਨ ਤੋਂ ਉੱਪਰ ਉੱਠ ਜਾਣਾ, ਨਿੰਦਾ ਉਸਤਤ ਨਿੰਦਾ ਤੋਂ ਉੱਤੇ ਉੱਠ ਜਾਣਾ, ਮਤਲਬ ਕਿ ਇੱਕ ਬੈਲੈਂਸ ਜਿਹੀ ਸਾਡੀ ਲਾਈਫ ਹੋ ਜਾਂਦੀ ਹੈ। ਗੁਰੂ ਸਾਹਿਬ ਸਾਡਾ ਬੈਲੈਂਸ ਸਿਖਾਉਂਦੇ ਨੇ ਵੀ ਜੇ ਤੇਰੀ ਜ਼ਿੰਦਗੀ ਵਿੱਚ ਕੁਝ ਖੁੱਸ ਵੀ ਗਿਆ ਨਾ, ਕੋਈ ਸਰੀਰਕ ਕਰਕੇ ਕੋਈ ਪ੍ਰੋਬਲਮ ਆ ਗਈ ਜਾਂ ਘਰੋਂ ਕੋਈ ਚਲੇ ਗਿਆ ਜਾਂ ਕੋਈ ਬਿਜ਼ਨਸ ਵਿੱਚ ਘਾਟਾ ਆ ਗਿਆ ਜਾਂ ਕੁਝ ਵੀ ਹੋ ਗਿਆ, ਕਿ ਤੇਰੀ ਬੈਲੈਂਸ ਹੋ ਜਾਏਗੀ ਲਾਈਫ, ਜਿਹਨੂੰ ਅਸੀਂ ਕਹਿੰਦੇ ਨਾ ਚੜ੍ਹਦੀ ਕਲਾ।
ਢਹਿੰਦੀ ਕਲਾ ਨਹੀਂ, ਚੜ੍ਹਦੀ ਕਲਾ। ਕਿਉਂਕਿ ਜਦੋਂ ਸਾਨੂੰ ਗਿਆਨ ਹੋ ਜਾਏਗਾ, ਫਿਰ ਸਾਡਾ ਮਨ ਸਟਰੋਂਗ ਹੁੰਦਾ ਹੈ। ਗਿਆਨ, ਗੁਰੂ ਦੇ ਗਿਆਨ ਦੇ ਦੁਆਰਾ ਹੀ ਮਨ ਸਟਰੋਂਗ ਹੁੰਦਾ ਤੇ ਫਿਰ ਅਸੀਂ ਆਪਣੇ ਆਪ ਨੂੰ ਬੈਲੈਂਸ ਰੱਖਣਾ ਸ਼ੁਰੂ ਕਰ ਦਿੰਦੇ ਹਾਂ। ਇੱਥੇ ਵੀ ਗੁਰੂ ਸਾਹਿਬ ਕਹਿੰਦੇ, ਜਹ ਬਿਦ ਕੋ ਮਨ ਜਹ ਜਹ ਬਿਦ ਮਨ ਕੋ ਸੰਸਾ ਚੂਕੇ, ਹੈ ਨਾ? ਤੇ ਇਹ ਕਹਿੰਦੇ ਜਿਸ ਤਰ੍ਹਾਂ ਮੇਰੇ ਮਨ ਦੇ ਸਹਿਮ ਮੁੱਕ ਜਾਣ ਅਤੇ ਮੈਂ ਸੰਸਾਰ ਸਮੁੰਦਰ ਤੋਂ ਵੀ ਪਾਰ ਲੰਘ ਜਾਵਾਂ। ਹੁਣ ਦੋ ਗੱਲਾਂ ਹੋ ਗਈਆਂ ਨਾ, ਸੰਸੇ ਵੀ ਖਤਮ ਹੋ ਜਾਣੇ ਆ ਤੇ ਸਾਡੇ ਡਰ ਵੀ ਖਤਮ ਹੋ ਜਾਣੇ ਆ। ਫਿਰ ਕਹਿੰਦੇ ਨੇ, ਜਨਮ ਪਾਏ ਕਛ ਭਲੋ ਨਾ ਕੀਨੋ ਤਾਤੇ ਅਧਿਕ ਡਰੂ। ਦੇਖੋ, ਸਾਨੂੰ ਨਾ ਆਪਣੇ ਅੰਦਰ ਹੀ ਜਿਹੜੇ ਨੈਗੇਟਿਵ ਪੋਜ਼ਿਟਿਵ ਸਾਡਾ ਅੰਦਰ ਚੱਲਦਾ ਰਹਿੰਦਾ ਨਾ, ਸਾਨੂੰ ਆਪਣੇ ਨੈਗੇਟਿਵ ਤੋਂ ਆਪ ਹੀ ਡਰ ਲੱਗਦਾ, ਸਾਨੂੰ ਆਪਣੇ ਪਾਪਾਂ ਤੋਂ ਆਪ ਹੀ ਡਰ ਲੱਗਦਾ। ਤੇ ਦੇਖੋ, ਉਹ ਕੀਤੇ ਹੁੰਦੇ ਨੇ ਅਸੀਂ ਮਨ ਕਰਕੇ। ਹੁਣ ਇੱਥੇ ਵੀ ਗੁਰੂ ਸਾਹਿਬ ਕਹਿੰਦੇ ਨੇ, ਜਨਮ ਪਾਏ ਕਛ ਭਲੋ ਨਾ ਕੀਨੋ। ਮੈਨੂੰ ਤੂੰ ਜਨਮ ਦਿੱਤਾ, ਮੈਨੂੰ ਇਹ ਸਵਾਸ ਦਿੱਤੇ, ਪਰ ਮੈਂ ਕੋਈ ਵੀ ਭਲਾਈ ਦਾ ਕੰਮ ਨਹੀਂ ਕੀਤਾ। ਅੱਛਾ, ਸਭ ਤੋਂ ਪਹਿਲਾਂ ਨਾ ਬੰਦਾ ਆਪਣੇ ਆਪ ਜਿਹੜਾ ਕੋਈ ਭਲਾ ਕੰਮ ਕਰਨਾ ਨਾ, ਸਭ ਤੋਂ ਪਹਿਲਾਂ ਮੇਰੇ ਤੋਂ ਹੀ ਸ਼ੁਰੂ ਹੋਏਗਾ, ਬਾਅਦ ਵਿੱਚ ਮੈਂ ਕਿਸੇ ਦਾ ਭਲਾ ਕਰ ਸਕਦੀ। ਦੇਖੋ, ਜੇ ਮੈਂ ਮਨ ਕਰਕੇ ਆਪਣਾ ਭਲਾ ਨਹੀਂ ਸੋਚ ਸਕਦੀ, ਮੈਂ ਦੂਜੇ ਦਾ ਭਲਾ ਕੀ ਕਰਾਂ? ਜਿਹੜਾ ਮੈਂ ਕਮਾਇਆ ਹੋਏਗਾ, ਮੈਂ ਅਗਲੇ ਤੇ ਅਗਲੇ ਨੂੰ ਵੀ ਤਾਂ ਮੈਂ ਉਹੀਓ ਦਿਆਂਗੀ ਨਾ। ਜੋ ਮੇਰੇ ਅੰਦਰ ਹੁੰਦਾ ਨਾ, ਉਹੀਓ ਅਸੀਂ ਦੂਸਰੇ ਨੂੰ ਦਿੰਦੇ ਹਾਂ, ਉਹ ਚਾਹੇ ਚੰਗਾ ਹੋਵੇ ਤੇ ਚਾਹੇ ਮਾੜਾ ਹੋਵੇ। ਜੇ ਮੈਂ ਭਲਾ ਕਮਾਇਆ ਹੋਏਗਾ, ਜੇ ਮੈਂ ਭਲਾਈ ਕਮਾਈ ਹੋਏਗੀ, ਜੇ ਮੈਂ ਰੱਬੀ ਗੁਣਾਂ ਨੂੰ ਕਮਾਇਆ ਹੋਏਗਾ, ਜੇ ਮੈਂ ਸਹਿਜ ਨੂੰ ਕਮਾਇਆ ਹੋਏਗਾ, ਜੇ ਮੈਂ ਪ੍ਰੇਮ ਨੂੰ ਕਮਾਇਆ ਹੋਏਗਾ, ਜੇ ਮੈਂ ਧੀਰਜ ਨੂੰ ਕਮਾਇਆ ਹੋਏਗਾ, ਤੇ ਮੈਂ ਉਹੀਓ ਦਿਆਂਗਾ। ਜੇ ਮੈਂ ਕਾਹਲੀ ਨੂੰ ਕਮਾਇਆ ਹੋਏਗਾ, ਗੁੱਸੇ ਨੂੰ ਕਮਾਇਆ ਹੋਏਗਾ, ਹੰਕਾਰ ਨੂੰ ਕਮਾਇਆ ਹੋਏਗਾ, ਤੇ ਮੈਂ ਉਹਦੇ ਜਾ। ਇੱਥੇ ਵੀ ਗੁਰੂ ਸਾਹਿਬ ਕਹਿੰਦੇ ਨੇ, ਜਨਮ ਪਾਏ ਕਛ ਭਲੋ ਨਾ ਕੀਨੋ ਤਾਤੇ ਅਧਿਕ ਡਰੂ। ਹੁਣ ਕੀ ਹੈ ਜੀ, ਮਨੁੱਖਾ ਜਨਮ ਤੇ ਮੈਂ ਪ੍ਰਾਪਤ ਕਰ ਲਿੱਤਾ, ਪਰ ਅਸੀਂ ਮਨੁੱਖ ਨਹੀਂ ਹਾਂ। ਮੈਂ ਤੁਹਾਨੂੰ ਗੱਲ ਦੱਸਾਂ, ਜਦ ਤੱਕ ਅਸੀਂ ਗੁਰੂ ਦੀ ਸ਼ਰਨ ਵਿੱਚ ਨਹੀਂ ਆਉਂਦੇ, ਇਹ ਸਰੀਰ ਹੈ ਸਾਡਾ, ਕਹਿੰਦੇ ਨੇ ਕਰਤੂਤ ਪਸ਼ੂ ਕੀ ਮਾਨਸ ਜਾਤ। ਹੁਣ ਜਲੰਧਰ ਜਿਹੜਾ ਹੁਣ ਹੁਣੇ ਹਾਦਸਾ ਹੋਇਆ ਛੋਟੀ ਜਿਹੀ ਬੱਚੀ ਨਾਲ, ਸਾਡੇ ਬੱਚੀ ਨਾਲ, ਅਸੀਂ ਉਸੇ ਸਮਾਜ ਵਿੱਚ ਸਾਹ ਲੈ ਰਹੇ ਹਾਂ। ਉਹ ਤੁਹਾਨੂੰ ਕੀ ਲੱਗਦਾ ਇਨਸਾਨ ਸੀਗਾ? ਅਸੀਂ ਜਾਨਵਰ ਤੋਂ ਵੀ ਬੱਤਰ ਹੋ ਚੁੱਕੇ ਹਾਂ ਜੇ ਸਾਡੇ ਕੋਲ ਸੱਚ ਨਹੀਂ ਹੈਗਾ। ਕਿਉਂਕਿ ਜਾਨਵਰ ਵੀ ਅਸੀਂ ਕੁੱਤਾ ਬਿੱਲੀ ਤੁਸੀਂ ਘਰ ਕਦੀ ਪਾਲੋ ਨਾ, ਉਹ ਕਦੀ ਸਾਡੇ ਬੱਚੇ ਦੀ ਜਾਂ ਸਾਡੀ ਇੱਜ਼ਤ ਨੂੰ ਹੱਥ ਨਹੀਂ ਪਾਉਂਦਾ, ਕੁੱਤਾ ਬਿੱਲੀ ਜਾਂ ਕੋਈ ਵੀ ਜਾਨਵਰ ਹੋਵੇ। ਪਰ ਲੇਕਿਨ ਅੱਜ ਇਨਸਾਨ ਜਾਨਵਰ ਤੋਂ ਵੀ ਬੱਤਰ ਹੋ ਚੁੱਕਾ ਹੈ ਕਿ ਵੀ ਉਹਨੂੰ ਇਨਸਾਨ ਵਿੱਚ ਇਨਸਾਨ ਹੀ ਨਹੀਂ ਨਜ਼ਰ ਆਉਂਦਾ। ਤਾਂ ਹੀ ਤਾਂ ਗੁਰੂ ਸਾਹਿਬ ਕਹਿੰਦੇ ਨੇ, ਸਤਿਗੁਰ ਜਿਨੀ ਨਾ ਸੇਵਿਓ ਸ਼ਬਦ ਨਾ ਕੀਤੋ ਵਿਚਾਰ, ਮਾਨਖ ਜੂਨ ਨਾ ਆਖੀਏ ਪਸ਼ੂ ਢੋਰ ਗਵਾਰ। ਅਸੀਂ ਗਵਾਰ ਕਿਹਨੂੰ ਕਹਿੰਦੇ? ਜਿਹੜਾ ਮੱਝਾਂ ਗਾਵਾਂ ਚਾਰਦਾ। ਅੱਛਾ, ਜਿਹੜਾ ਕੁੱਤੇ ਕੁੱਤੇ ਬਿੱਲੀ ਰੱਖਦੇ ਆ, ਅਸੀਂ ਉਹਨਾਂ ਨੂੰ ਮਾਡਰਨ ਕਹਿ ਦਿੰਦੇ ਆ, ਤੇ ਜਿਹੜਾ ਗਾਂ ਮੱਝ ਚਾਰਦਾ ਉਹਨੂੰ ਅਸੀਂ ਗਵਾਰ ਕਹਿ ਦਿੰਦੇ ਆ। ਗੁਰੂ ਗੁਰੂ ਸਾਹਿਬ ਗਵਾਰ ਪਤਾ ਕਿਹਨੂੰ ਕਹਿੰਦੇ ਨੇ? ਜਿਹਨੇ ਸਤਿਗੁਰ ਕੋਲੋਂ ਗਿਆਨ ਨਹੀਂ ਲਿੱਤਾ, ਉਹ ਪਸ਼ੂ ਹੈ, ਉਹ ਢੋਰ ਹੈ, ਉਹ ਗਵਾਰ ਹੈ।
ਹੁਣ ਤੁਸੀਂ ਦੇਖੋ, ਜੇ ਅਸੀਂ ਗੁਰੂ ਕੋਲੋਂ ਸੱਚ ਨਹੀਂ ਲਿੱਤਾ, ਗਿਆਨ ਨਹੀਂ ਲਿੱਤਾ, ਕਿ ਅਸੀਂ ਇਨਸਾਨ ਆ? ਅਸੀਂ ਇਨਸਾਨ ਨਹੀਂ। ਗੁਰੂ ਸਾਹਿਬ ਨਹੀਂ ਸਾਨੂੰ ਇਨਸਾਨ ਕਹਿੰਦੇ, ਗੁਰੂ ਸਾਹਿਬ ਨਹੀਂ ਸਾਨੂੰ ਮਨੁੱਖ ਕਹਿੰਦੇ, ਗੁਰੂ ਸਾਹਿਬ ਸਾਨੂੰ ਜਾਨਵਰ ਹੀ ਕਹਿੰਦੇ ਨੇ, ਕਿਉਂਕਿ ਅਸੀਂ ਗੁਰੂ ਕੋਲੋਂ ਗਿਆਨ ਹੀ ਨਹੀਂ ਲਿੱਤਾ, ਸਾਨੂੰ ਪਤਾ ਹੀ ਨਹੀਂ ਅਸੀਂ ਕੀ ਕਰਨਾ, ਕੀ ਨਹੀਂ ਕਰਨਾ ਇਸ ਸਮਾਜ ਵਿੱਚ ਰਹਿ ਕੇ। ਅੱਗੇ ਗੁਰੂ ਸਾਹਿਬ ਕਹਿ ਰਹੇ ਨੇ, ਮਨੁੱਖਾ ਜਨਮ ਪ੍ਰਾਪਤ ਕਰਕੇ ਕੋਈ ਭਲਾਈ ਵਾਲਾ ਕੰਮ ਨਹੀਂ ਕੀਤਾ ਤੇ ਮੈਂ ਇਸ ਤੋਂ ਬਹੁਤ ਜ਼ਿਆਦਾ ਡਰਦਾ ਵਾਂ, ਕਿਉਂਕਿ ਮੈਨੂੰ ਆਪਣੇ ਪਾਪ ਹੀ ਅੰਦਰੋਂ ਡਰਾਉਂਦੇ ਆ, ਰੱਬ ਨਹੀਂ ਡਰਾਉਂਦਾ, ਕਿਉਂਕਿ ਰੱਬ ਤਾਂ ਨਿਰਭਉ ਨਿਰਵੈਰ ਹੈ, ਉਹ ਕਿਉਂ ਡਰਾਏਗਾ? ਤੇ ਫੀਅਰਲੈਸ ਹੈ, ਹੇਟਲੈਸ ਹੈ, ਉਹ ਕਿਉਂ ਡਰਾਏਗਾ? ਉਹ ਨਹੀਂ ਸਾਨੂੰ ਡਰਾਉਂਦਾ। ਅਸੀਂ ਆਪਣੇ ਕੀਤੇ ਹੋਏ ਕਰਤੂਤਾਂ ਤੋਂ ਹੀ ਡਰਦੇ ਹਾਂ। ਅੱਗੇ ਗੁਰੂ ਸਾਹਿਬ ਕਹਿੰਦੇ ਨੇ, ਮਨ ਬਚ ਕਰਮ ਹਰ ਗੁਣ ਨਹੀਂ ਗਾਏ, ਇਹ ਜੀ ਸੋਚ ਧਰੋ। ਕਹਿੰਦੇ ਮੈਂ ਮਨ ਕਰਕੇ, ਕਰਮ ਕਰਕੇ ਤੇ ਬਚਨ ਕਰਕੇ ਮੈਂ ਇੱਕ ਨਹੀਂ ਆ, ਮੈਂ ਅਸੀਂ ਨਾ ਅਲਾਈਨ ਨਹੀਂ ਆ। ਹੁਣ ਦੇਖੋ ਤੁਸੀਂ, ਮੈਂ ਮਨ ਮੇਰਾ ਕੁਝ ਹੋਰ ਸੋਚ ਰਿਹਾ, ਬੋਲ ਮੈਂ ਕੁਝ ਹੋਰ ਰਹੀ ਹਾਂ, ਕਰਮ ਮੇਰੇ ਕੁਝ ਹੋਰ ਨੇ। ਸਾਡਾ ਅਨਬੈਲੈਂਸਡ ਹੋਇਆ ਹੈ ਨਾ ਸਾਰਾ। ਮੈਂ ਹੁਣ ਕਿਸੇ ਦੇ ਸਾਹਮਣੇ ਮੈਂ ਕਹਾਂ ਜੀ ਹਾਂਜੀ ਤੁਸੀਂ ਬਹੁਤ ਚੰਗੇ ਹੋ, ਤੁਸੀਂ ਨਹੀਂ ਮਿਲੇ ਮੈਂ ਤਾਂ ਬੜਾ ਉਦਾਸ ਹੋ ਗਈ ਸੀਗੀ, ਪਰ ਮੈਂ ਅੰਦਰ ਸੋਚੀ ਜਾਵਾਂ ਹਾਏ ਕਿੱਥੋਂ ਆ ਗਏ, ਹਾਏ ਮੈਨੂੰ ਚਾਹ ਬਣਾਉਣੀ ਪਏਗੀ, ਹਾਏ ਮੈਨੂੰ ਰੋਟੀ ਬਣਾਉਣੀ ਪਏਗੀ। ਮੂੰਹ 'ਚ ਮੈਂ ਕੁਝ ਹੋਰ ਕਹਿ ਰਹੀ ਹਾਂ, ਮਨ ਕਰਕੇ ਮੈਂ ਕੁਝ ਹੋਰ ਕਹਿ ਰਹੀ ਹਾਂ, ਕਰਮ ਕਰਕੇ ਮੈਂ ਕੁਝ ਹੋਰ। ਪਰ ਗੁਰੂ ਸਾਹਿਬ ਕਹਿੰਦੇ ਨੇ ਅਸੀਂ ਸਾਡੇ ਨਾ ਕਿੰਨੇ ਅਸੀਂ ਕਿੰਨੇ ਅੰਦਰ ਮਤਲਬ ਕਿ ਨਾ ਕਿੰਨੇ ਰੋਲ ਅਦਾ ਕਰ ਰਹੇ ਹੁੰਦੇ ਹਾਂ, ਕਿਉਂਕਿ ਗੁਰੂ ਸਾਹਿਬ ਕਹਿੰਦੇ ਨੇ ਜੀਉ ਮੈਲੇ ਬਾਹਰੋਂ ਨਿਰਮਲ। ਜੀ ਕਰਕੇ ਅਸੀਂ ਮੈਲੇ ਆ ਤੇ ਬਾਹਰੋਂ ਆ ਅਸੀਂ ਨਿਰਮਲ। ਕਹਿੰਦੇ ਤਿੰਨੀ ਜਨਮ ਜੂਏ ਹਾਰ ਹੈ, ਤੂੰ ਜੁਆਰੀ ਹੈ। ਕਿਉਂਕਿ ਕਿਉਂ ਜੁਆਰੀ ਹੈ? ਕਿਉਂਕਿ ਤੂੰ ਕਰ ਕੁਝ ਹੋਰ ਰਿਹਾ, ਨਜ਼ਰ ਕੁਝ ਹੋਰ ਹੋ ਰਿਹਾ, ਨਜ਼ਰ ਕੁਝ ਹੋਰ ਆ ਰਿਹਾ ਤੇ ਅੰਦਰੋਂ ਕੁਝ ਹੋਰ ਹੈ। ਇੱਥੇ ਵੀ ਗੁਰੂ ਸਾਹਿਬ ਕਹਿੰਦੇ ਨੇ ਮਨ ਬਚ ਕਰਮ, ਤਿੰਨ ਚੀਜ਼ਾਂ ਦੀ ਗੱਲ ਆ ਗਈ ਜੀ, ਮਨ ਕਰਕੇ, ਬਚਨਾ ਕਰਕੇ ਤੇ ਕਰਮ ਕਰਕੇ। ਠੀਕ ਹੈ ਜੀ। ਕਹਿੰਦੇ ਮਨ ਬਚ ਕਰਮ ਹਰ ਗੁਣ ਨਹੀਂ ਗਾਏ, ਮੈਂ ਤੇਰੇ ਗੁਣ ਨਹੀਂ ਗਾਏ, ਕਿਉਂਕਿ ਅਸੀਂ ਸਿਰਫ ਰਸਮੀ ਗਾਏ, ਮੈਂ ਸਿਰਫ ਇਹ ਜ਼ੁਬਾਨ ਨਾਲ ਗਾਏ, ਕਿਉਂਕਿ ਮੇਰਾ ਮਨ ਤਾਂ ਚੱਲਿਆ ਹੀ ਨਹੀਂ ਉਹਦੇ ਤੇ। ਹੁਣ ਮੰਨ ਲਓ ਕਿ ਮੈਂ ਸਵੇਰੇ ਉੱਠ ਕੇ ਪੜ੍ਹਿਆ ਇੱਕ ਓੰਕਾਰ, ਮੈਂ ਸਭ ਵਿੱਚ ਇੱਕ ਦੇਖਿਆ? ਨਹੀਂ ਦੇਖਿਆ। ਇਹ ਮੇਰੇ ਪੇਕੇ ਨੇ, ਇਹ ਮੇਰੇ ਸਹੁਰੇ ਨੇ, ਇਹ ਮੇਰੀ ਭੈਣ ਹੈ, ਇਹ ਮੇਰੀ ਨਨਾਣ ਹੈ। ਜਦ ਮੈਂ ਇੱਕ ਨੂੰ ਦੇਖ ਲਾਂਗੀ ਨਾ, ਫਿਰ ਨਨਾਣ ਵੀ ਭੈਣ ਹੈ ਤੇ ਭੈਣ ਵੀ ਭੈਣ ਹੈ, ਦਿਓਰ ਵੀ ਭਰਾ ਹੈ ਤੇ ਭਰਾ ਵੀ ਭਰਾ ਹੈ, ਸਹੁਰਾ ਵੀ ਪਿਓ ਹੈ ਤੇ ਸੱਸ ਵੀ ਮਾਂ ਹੈ, ਜੇ ਮੈਂ ਇੱਕ ਕਰਕੇ ਦੇਖ ਲਿਆ। ਪਰ ਹੁਣ ਮਨ ਬਚ ਕਰਮ, ਅਸੀਂ ਇੱਕ ਨਹੀਂ ਨਾ ਹੈਗੇ। ਇੱਥੇ ਗੁਰੂ ਸਾਹਿਬ ਕਹਿੰਦੇ ਨੇ ਮਨ ਬਚ ਕਰਮ ਹਰ ਗੁਣ ਨਹੀਂ ਗਾਏ, ਇਹ ਜੀ ਸੋਚ ਧਰੋ। ਕਹਿੰਦੇ ਮੈਂ ਆਪਣੀ ਜ਼ਿੰਦਗੀ ਵਿੱਚ ਹਰ ਵੇਲੇ ਇਹੀ ਚਿੰਤਾ ਕਰਦਾ ਰਹਿਣਾ ਕਿ ਮੈਂ ਆਪਣੇ ਮਨ ਕਰਕੇ, ਬਚਨਾਂ ਕਰਕੇ, ਕਰਮ ਕਰਕੇ ਕਦੇ ਵੀ ਪਰਮਾਤਮਾ ਦੇ ਗੁਣ ਨਹੀਂ ਗਾਏ। ਮਨ ਕਰ ਕਬੂ ਨਾ ਹਰ ਗੁਣ ਗਾਇਓ, ਵਿਖਿਆ ਸਕਤ ਰਹਿਓ ਅਨਦਿਨ। ਕਹਿੰਦੇ ਮੈਂ ਤੇ ਵਿਖਿਆ ਦਾ ਮਤਲਬ ਹੁੰਦਾ ਜ਼ਹਿਰ ਦੇ ਨਾਲ, ਮੇਰਾ ਮਨ ਅੰਦਰ ਜ਼ਹਿਰ ਨਾਲ ਲਿਪਟਿਆ ਹੋਇਆ, ਮੇਰ ਤੇਰ ਨਾਲ, ਸਵਾਰਥ ਸੋਚ ਹੈ ਮੇਰੀ, ਬਦਲੇ ਲੈਣੇ ਦੀ ਭਾਵਨਾ, ਕਿਸੇ ਦਾ ਨੁਕਸਾਨ ਕਰਨਾ। ਉੱਥੇ ਵੀ ਗੁਰੂ ਸਾਹਿਬ ਕਹਿੰਦੇ ਮਨ, ਇਹ ਵੀ ਨੌਵੇਂ ਪਾਤਸ਼ਾਹ ਦਾ ਸ਼ਬਦ ਹੈ, ਮਨ ਕਰ ਕਬੂ ਨਾ ਹਰ ਗੁਣ ਗਾਹੇ। ਫਿਰ ਅਗਲੀ ਪੰਕਤੀ ਵਿੱਚ ਗੁਰੂ ਸਾਹਿਬ ਕਹਿੰਦੇ ਨੇ, ਗੁਰਮਤਿ ਸੁਨ ਕਛ ਗਿਆਨ ਨਾ ਉਪਜਿਓ, ਪਸ਼ੂ ਜਿਉ ਉਦਰ ਭਰੋ। ਕਹਿੰਦੇ ਵੀ ਮੈਂ ਗੁਰੂ ਗੁਰੂ ਕੋਲ ਤਾਂ ਮਤ ਲਿੱਤੀ ਨਹੀਂ, ਨਾ ਉਹਦੀ ਗੱਲ ਨੂੰ ਸੁਣਿਆ, ਤੇ ਜੇ ਮੈਂ ਗੱਲ ਸੁਣਦੀ, ਗੁਰੂ ਦੀ ਮੱਤ ਲੈਂਦੀ ਤੇ ਮੇਰੇ ਅੰਦਰ ਗਿਆਨ ਦਾ ਗਿਆਨ ਦੀ ਰੋਸ਼ਨੀ ਹੋ ਜਾਣੀ ਸੀਗੀ, ਤੇ ਮੈਂ ਗੁਰੂ ਦੀ ਮੱਤ ਸੁਣ ਕੇ ਮੇਰੇ ਅੰਦਰ ਆਤਮਿਕ ਜੀਵਨ ਦੀ ਸੂਝ ਪੈਦਾ ਹੋ ਜਾਣੀ ਸੀਗੀ, ਤੇ ਫਿਰ ਮੈਂ ਇਸ ਤਰ੍ਹਾਂ ਪਸ਼ੂਆਂ ਦੀ ਤਰ੍ਹਾਂ ਇਕੱਲਾ ਢਿੱਡ ਭਰ ਕੇ ਨਹੀਂ ਸੋਣਾ ਸੀਗਾ। ਦੇਖੋ, ਸਾਨੂੰ ਲੱਗਦਾ ਹੈ ਕਿ ਅਸੀਂ ਚੁਰਾਸੀ ਲੱਖ, ਆਮ ਤੌਰ ਤੇ ਸਾਨੂੰ ਲੱਗਦਾ ਹੈ ਕਿ ਅਸੀਂ ਚੁਰਾਸੀ ਲੱਖ ਕੱਟ ਕੇ ਆਏ ਤੇ ਚੁਰਾਸੀ ਲੱਖ ਜਾ ਕੇ ਕੱਟਣੀ, ਪਰ ਗੁਰੂ ਸਾਹਿਬ ਕਹਿੰਦੇ ਨੇ ਤੂੰ ਹੁਣੇ ਹੀ ਕੁੱਤਾ ਵੈ, ਤੂੰ ਹੁਣੇ ਹੀ ਬਿੱਲੀ ਐ, ਤੂੰ ਹੁਣੇ ਹੀ ਸੱਪ ਐ, ਤੂੰ ਹੁਣੇ ਹੀ ਠੂਆ ਵੈ। ਅਸੀਂ ਜਦੋਂ ਧਿਆਨ ਨਾਲ ਪੜਾਂਗੇ ਨਾ ਬਾਣੀ, ਇੱਕੋ ਹੀ ਸ਼ਬਦ ਹੈ ਗੁਰੂ ਸਾਹਿਬ ਦਾ, ਕਹਿੰਦੇ ਨੇ, ਇਹ ਵੀ ਛੇਵੇਂ ਨੌਵੇਂ ਪਾਤਸ਼ਾਹੀ ਦਾ ਅਹ ਸ਼ਲੋਕਾਂ ਵਿੱਚ ਹੈ, ਗੁਰੂ ਨੌਵੇਂ ਪਾਤਸ਼ਾਹੀ ਦਾ ਜਦੋਂ ਅਸੀਂ ਸ਼ਲੋਕ ਪੜ੍ਹਦੇ ਹਾਂ ਨੌਵੇਂ ਮਹੱਲੇ ਦੇ, ਕਹਿੰਦੇ ਨੇ ਏਕ ਭਗਤ ਭਗਵਾਨ ਬਿਨ ਜਹ ਪ੍ਰਾਣੀ ਕੇ ਨਾਹੇ ਮਨ, ਜੈਸੇ ਸੂਕਰ ਸਵਾਨ ਨਾਨਕ ਮਾਨੋ ਤਾਹੇ ਤਨ। ਗੁਰੂ ਸਾਹਿਬ ਕਹਿੰਦੇ ਨੇ ਜੇ ਤੇਰੇ ਅੰਦਰ ਉਹਦੇ ਗੁਣ ਨਹੀਂ ਨਾ ਆਏ ਉਸ ਪਰਮਾਤਮਾ ਦੇ, ਭਗਤ ਦਾ ਮਤਲਬ ਹੈ ਗੁਣ, ਬਿਨ ਗੁਣ ਕੀਤੇ ਭਗਤ ਨਾ ਹੋਈ। ਭਗਤੀ ਦਾ ਮਤਲਬ ਭਗਤ, ਭਗਤੀ ਦਾ ਮਤਲਬ ਹੈ ਗੁਣ, ਗੁਣ ਗ੍ਰਹਿਣ ਕਰਨਾ। ਤੇ ਕਹਿੰਦੇ ਨੇ ਏਕ ਭਗਤ ਭਗਵਾਨ ਬਿਨ ਪ੍ਰਾਣੀ ਕੇ ਨਾਹੇ ਮਨ, ਇਹ ਸਾਡੇ ਮਨ ਵਿੱਚ ਨਹੀਂ ਹੈਗੀ ਤੇਰੀ ਭਗਤੀ, ਤੇਰੇ ਗੁਣ। ਫਿਰ ਕਹਿੰਦੇ ਤੂੰ ਤੇਰਾ ਜੀਵਨ ਪਤਾ ਕਿ ਜੈਸੇ ਸੂਕਰ ਸਵਾਨ, ਸੂਰ ਤੇ ਕੁੱਤਾ। ਉਹ ਤੁਸੀਂ ਦੇਖੋ, ਮੈਨੂੰ ਲੱਗਦਾ ਕਿ ਮੈਂ ਮਰਨੇ ਤੋਂ ਬਾਅਦ ਸੂਰ ਕੁੱਤਾ ਬਣਾਂਗੀ, ਪਰ ਲੇਕਿਨ ਮੇਰੀ ਸ਼ਕਲ ਇਹੋ ਹੀ ਰਹਿਣੀ ਹੈ, ਰਵਿੰਦਰ ਕੌਰ, ਮੇਰੀ ਇਹ ਅੱਖਾਂ, ਇਹੋ ਨੱਕ, ਇਹੋ ਕੰਨ, ਪਰ ਮੇਰੇ ਕੰਮ ਨੇ ਨਾ ਜਿਹੜੇ ਮੇਰੇ ਡੀਡਸ ਨੇ, ਉਹ ਕੁੱਤੇ ਤੇ ਸੂਰ ਵਰਗੇ ਹੁੰਦੇ ਨੇ। ਸਾਰਾ ਦਿਨ ਕਿਸੇ ਦੀ ਨਿੰਦਾ ਕਰ ਲਈ, ਕਿਸੇ ਦੀ ਚੁਗਲੀ ਕਰ ਲਈ, ਕਿਸੇ ਦੀ ਲੈਗ ਪੁਲਿੰਗ ਕਰ ਲਈ, ਕਿਸੇ ਦੇ ਅਵਗੁਣ ਫੋਲ ਲਏ, ਸੂਰ ਵਾਲਾ ਕੰਮ। ਸੂਰ ਨੂੰ ਤਾਂ ਜਿਹੜੀ ਡਿਊਟੀ ਪਰਮਾਤਮਾ ਨੇ ਦਿੱਤੀ ਹੈ ਨਾ, ਕੁਦਰਤ ਦੇ ਨਿਯਮ ਵਿੱਚ ਚੱਲ ਰਿਹਾ ਵੀ ਇਸ ਗੰਦਗੀ ਨੂੰ ਸਾਫ਼ ਕਰਨਾ। ਮੈਂ ਕੀ ਕਰਦੀ ਹਾਂ? ਲੋਕਾਂ ਦਾ ਲੋਕਾਂ ਦੀ ਗੱਲਾਂ ਆਪਣੇ ਅੰਦਰ ਗੰਦ ਪਾ ਲੈਣਾ, ਉਹ ਮੈਂ ਸੂਕਰ ਹਾਂ। ਸਵਾਨ ਕੁੱਤਾ, ਭੌਂਕਦੇ ਰਹਿਣਾ। ਆਮ ਤੌਰ ਤੇ ਅਸੀਂ ਕਹਿੰਦੇ ਨਾ, ਕਈ ਵਾਰ ਕਿਸੇ ਨੂੰ ਗੁੱਸਾ ਜਿਹੜਾ ਆਉਂਦਾ, ਅਸੀਂ ਕਹਿੰਦੇ ਵੀ ਅਸੀਂ ਆਮ ਸ਼ਬਦ ਵਿੱਚ ਕਹਿੰਦੇ ਉਹ ਤੇ ਕੁੱਤੇ ਦੀ ਤਰ੍ਹਾਂ ਹੈ ਨਾ। ਅਸੀਂ ਆਮ ਤੌਰ ਤੇ ਗੁਰੂ ਸਾਹਿਬ ਕਹਿੰਦੇ ਨੇ ਵੀ ਤੂੰ ਕੁੱਤਾ, ਚਾਹੇ ਤੇਰੀ ਚਾਰ ਟੰਗਾਂ ਨਹੀਂ ਹੁੰਦੀਆਂ, ਪਰ ਸਾਡੀ ਹਾਲਤ ਉਸ ਟਾਈਮ ਇਹੋ ਜਿਹੀ ਹੁੰਦੀ ਹੈ ਕੁੱਤੇ ਔਰ ਸੂਰ ਵਰਗੀ। ਅਸੀਂ ਸੋਚਦੇ ਹਾਂ ਕਿ ਮਰਨੇ ਤੋਂ ਬਾਅਦ ਕੁੱਤਾ, ਨਹੀਂ, ਅਸੀਂ ਪਸ਼ੂ ਹਾਂ, ਪਸ਼ੂ ਤੋਂ ਵੀ ਥੱਲੇ ਆ ਅਸੀਂ, ਜੇ ਅਸੀਂ ਗੁਰੂ ਦਾ ਗਿਆਨ ਨਹੀਂ ਲਿੱਤਾ। ਸੱਚ ਬਹੁਤ ਵੱਡੇ ਭਾਗਾਂ ਵਾਲੇ ਹਾਂ ਕਿ ਸਾਡੇ ਕੋਲੋਂ ਗੁਰੂ ਸ਼ਬਦ ਹੈ। ਇਹ ਸਾਰਿਆਂ ਦਾ, ਸਾਰੀ ਮਨੁੱਖਤਾ ਦਾ ਹੈ, ਕਿਉਂਕਿ ਸ਼ਾਂਤੀ ਦਾ ਸ਼ਾਂਤੀ ਤੇ ਹੱਕ ਸਾਰਿਆਂ ਦਾ ਹੀ ਹੁੰਦਾ ਹੈ, ਅੰਮ੍ਰਿਤ ਤੇ ਹੱਕ ਸਾਰਿਆਂ ਦਾ ਹੀ ਹੁੰਦਾ ਹੈ, ਸਹਿਜ ਤੇ ਹੱਕ ਸਾਰਿਆਂ ਦਾ ਹੀ ਹੁੰਦਾ, ਸੱਚ ਤੇ ਹੱਕ ਸਾਰਿਆਂ ਦਾ ਹੀ ਹੈ, ਇਕੱਲਾ ਸਾਡਾ ਨਹੀਂ ਹੈ। ਅਗਲੀ ਪੰਕਤੀ ਚ ਗੁਰੂ ਸਾਹਿਬ ਕਹਿੰਦੇ ਨੇ, ਗੁਰਮਤਿ ਸੁਨ ਕਛ ਗਿਆਨ ਨਾ ਉਪਜਿਓ, ਪਸ਼ੂ ਜਿਉ ਉਦਰ ਭਰੋ, ਕਹੋ ਨਾਨਕ ਪ੍ਰਭ ਬਿਰਦ ਪਛਾਨੋ, ਤਬ ਹੋਂ ਪਤਿਤ ਤਰੋ। ਕਹਿੰਦੇ ਨੇ, ਹੇ ਹੇ ਵਾਹਿਗੁਰੂ, ਮੈਂ ਵਿਕਾਰੀ ਤਦੋਂ ਹੀ ਸੰਸਾਰ ਸਮੁੰਦਰ ਤੋਂ ਪਾਰ ਲੰਘ ਸਕਦਾ ਹਾਂ ਜੇ ਮੈਂ ਤੇਰੇ ਦੱਸੇ ਹੋਏ ਕਦਮਾਂ ਤੇ ਚੱਲ ਸਕਾਂ, ਚੱਲ ਜੇ ਮੈਂ ਤੇਰੇ ਦੱਸੇ ਹੋਏ ਕਦਮਾਂ ਤੇ, ਤੇਰੇ ਉਪਦੇਸ਼ ਤੇ, ਤੇਰੀ ਵਿਚਾਰਧਾਰਾ ਤੇ ਚੱਲ ਕੇ, ਤਾਈਓ ਹੀ ਮੈਂ ਇਹ ਯਤਨ ਕਰਕੇ ਤੇ ਇਹ ਸਾਰੀ ਚੀਜ਼ਾਂ ਤੋਂ ਬਚ ਸਕਦਾ ਵਾਂ। ਮਨ ਦੇ ਸੰਸੇ ਖਤਮ ਹੋ ਜਾਣਗੇ ਸਾਡੇ, ਸਾਡੇ ਡਰ ਖਤਮ ਹੋ ਜਾਣਗੇ, ਸਾਡੇ ਤੋਖਲੇ ਖਤਮ ਹੋ ਜਾਣਗੇ। ਫਿਰ ਜਦੋਂ ਜਨਮ ਪਾਏ ਕਿਛ ਭਲੋ ਨਾ ਕੀਨੋ, ਫਿਰ ਸਾਡਾ ਜਨਮ ਵੀ ਸਫਲਾ ਹੋ ਜਾਏਗਾ। ਫਿਰ ਸਾਡੇ ਮੇਰੇ ਮਰਨੇ ਤੋਂ ਬਾਅਦ ਅਰਦਾਸ ਦੀ ਵੀ ਸ਼ਾਇਦ ਨਹੀਂ ਲੋੜ ਹੈਗੀ, ਕਿਉਂਕਿ ਮੈਂ ਆਪਣਾ ਜਨਮ ਸਫਲ ਕਰਕੇ ਜਾਵਾਂਗੀ, ਮੈਂ ਗੁਰੂ ਦੇ ਉਪਦੇਸ਼ ਤੇ ਤੁਰ ਕੇ। ਫਿਰ ਮੈਂ ਮਨ, ਵਚ ਔਰ ਕਰਮ ਕਰਕੇ ਇੱਕ ਜੈਸੀ ਹੋ ਜਾਵਾਂਗੀ, ਮੈਂ ਬਾਹਰੋਂ ਅੰਦਰੋਂ ਇੱਕ ਜੈਸੀ ਹੋ ਜਾਵਾਂਗੀ। ਫਿਰ ਮੈਂ ਗੁਰਮਤਿ ਸੁਣ ਕਛ ਗਿਆਨ ਨਾ ਉਪਜਿਓ, ਪਰ ਫਿਰ ਮੈਂ ਗੁਰੂ ਦੀ ਮੱਤ ਲੈ ਕੇ ਉਹਦੇ ਗਿਆਨ ਦੇ ਦੁਆਰਾ ਆਪਣੇ ਜੀਵਨ ਨੂੰ ਸਫਲਾ ਕਰ ਲਾਂਗੀ। ਸੋ ਬੇਅੰਤ ਭੁੱਲਾਂ ਹੋ ਗਈਆਂ ਹੋਣਗੀਆਂ ਜੀ। ਆਪ ਸਾਰੇ ਸੁਣਨੇ ਵਾਲੇ ਭੈਣ ਭਰਾ ਸਾਡੇ ਤੇ ਗੁਰੂ ਸਾਹਿਬ ਤੇ ਸ਼ਰਧਾ ਹੀ ਬਖਸ਼ਿੰਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।